ਮੰਡੀ ਦੇ ਵਿੱਚ ਜਿਹੜੀ ਕਿ 17% ਮੋਇਸਚਰ ਵਾਲਾ ਸਾਫ਼ ਮਾਲ ਆ, ਉਹ ਬਿਨਾਂ ਕੱਟ ਤੋਂ ਵਿਕ ਰਿਹਾ ਤੇ ਲਿਫਟ ਹੋ ਰਿਹਾ। ਆਮ ਤੌਰ ਤੇ ਮੌਸਮ ਜਿਹੜਾ ਖਰਾਬ ਹੋਣ ਕਰਕੇ ਡਿਸਕਲਰ ਹੋ ਗਿਆ, ਡੈਮੇਜ ਹੋ ਗਿਆ ਮਾਲ, ਉਹਦੇ ਵਾਸਤੇ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਦੀ ਰਿਲੈਕਸੇਸ਼ਨ ਜਲਦੀ ਤੋਂ ਜਲਦੀ ਦਿੱਤੀ ਜਾਵੇ, ਤਾਂ ਜੋ ਕੋਈ ਦਿੱਕਤ ਨਾ ਆਵੇ।
ਜੇ ਬਾਰਦਾਨੇ ਦੀ ਗੱਲ ਕੀਤੀ ਜਾਵੇ ਤਾਂ ਬਾਰਦਾਨਾ ਜਿੱਦਾਂ ਉਪਲਬਧ ਹੈ?
ਬਾਰਦਾਨਾ ਸਫੀਸ਼ੀਐਂਟ ਆ, ਬਹੁਤ ਬਾਰਦਾਨਾ ਹੈਗਾ, ਕੋਈ ਦਿੱਕਤ ਨਹੀਂ ਹੈਗੀ। ਨਾ ਬਾਰਦਾਨੇ ਦੀ ਦਿੱਕਤ ਆ, ਕੋਈ ਗੱਲ ਹੈ, ਸਿਰਫ ਮਾਲ ਜਿਹੜੇ ਡਿਸਕਲਰ ਡੈਮੇਜ ਹੋ ਗਿਆ, ਉਹਦੀ ਪ੍ਰੋਬਲਮ ਬੜੀ।
ਕੋਈ ਲਿਫਟਿੰਗ ਲੁਫਟਿੰਗ?
ਨਾ, ਕੋਈ ਲਿਫਟਿੰਗ ਨਹੀਂ, ਸਰਕਾਰ ਵੱਲੋਂ ਕੱਲ੍ਹ ਦੀ ਲਿਫਟਿੰਗ ਚਾਲੂ ਹੈ।
ਜੇ ਸਰਕਾਰ ਦੇ ਰੇਟਾਂ ਦੀ ਗੱਲ ਕੀਤੀ, 2399 ਰੁਪਏ ਪ੍ਰਤੀ ਕੁਇੰਟਲ ਦਾ ਮੰਗਿਆ ਗਿਆ ਵਾ।
2300।
ਤੁਹਾਨੂੰ ਲੱਗਦਾ ਕਿਸਾਨ ਸਹਿਮਤ ਨੇ ਇਸ ਰੇਟ ਨੂੰ ਲੈ ਕੇ?
ਹਾਂਜੀ, ਬਿਲਕੁਲ ਸਹਿਮਤ ਆ, ਖੁਸ਼ ਆ, ਸਿਰਫ ਕੁਆਲਿਟੀ ਮਾੜੀ ਆ, ਇਹਦੇ ਬਾਰੇ ਬਹੁਤ ਪਰੇਸ਼ਾਨੀ।
ਤੁਸੀਂ ਕੁਆਲਿਟੀ ਦੀ ਗੱਲ ਕੀਤੀ ਤੇ ਐਤਕੀ ਜੇ ਦੇਖਿਆ ਜਾਵੇ ਤਾਂ ਝੋਨੇ ਨੂੰ ਕਾਫੀ ਬਿਮਾਰੀ, ਜਿੱਦਾਂ ਹੁਣ ਹਲਦੀ ਰੋਗ ਲਾ ਲਓ ਜਾਂ ਝੋਨੇ ਜਿੱਦਾਂ ਕਾਲਾ ਹੋਣ ਲੱਗ ਪਿਆ, ਕੀ ਕਹਿਣਾ ਚਾਹੋਗੇ ਜਿੱਦਾਂ ਕਿਸਾਨ?
ਕਾਲਾ ਹੋਣ ਲੱਗ ਅਸੀਂ ਇਹੀ ਕਹਿੰਦੇ ਹਾਂ ਵੀ ਸਰਕਾਰ ਨੂੰ ਜਲਦੀ ਤੋਂ ਜਲਦੀ ਇਹਦੇ ਨਮੂਨੇ ਲੈ ਕੇ ਐਨਾਲਿਸਿਸ ਕਰਕੇ ਰਿਲੈਕਸੇਸ਼ਨ ਦਿੱਤੀ ਜਾਵੇ ਜਲਦੀ ਤੋਂ ਜਲਦੀ।
ਆੜ੍ਹਤੀ ਸਾਹਿਬ, ਦੇਖਣ ਜਾ ਰਹੇ ਕਿ ਜਿੱਦਾਂ ਹੁਣ ਕਿਸਾਨ ਵੀਰਾਂ ਨੂੰ ਬਹੁਤ ਕਾਹਲੀ ਹੁੰਦੀ ਕਿ ਆਪਾਂ ਝੋਨਾ ਵਢਾ ਕੇ ਮੰਡੀ 'ਚ ਲੈ ਜਾਈਏ, ਤੇ ਆੜ੍ਹਤੀ ਫਿਰ ਕਹਿੰਦੇ ਕਿ ਝੋਨਾ ਗਿੱਲਾ ਵਾ। ਤੁਸੀਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੋਗੇ ਜਾਂ ਹਰਾ ਝੋਨਾ ਜਾਂ ਗਿੱਲਾ ਝੋਨਾ ਮੰਡੀ 'ਚ ਨਾ ਲੈ ਕੇ ਆਓ?
ਕਿਸਾਨਾਂ ਨੂੰ ਅਸੀਂ ਕਾਫੀ ਪਰਹੇਜ਼ ਕੀਤਾ ਹੈ ਤੇ ਉਹ ਸਹਿਮਤ ਵੀ ਆ। ਕੋਈ ਜ਼ਿਮੀਂਦਾਰ ਜਿਹੜਾ ਉਹ 17 ਤੋਂ ਵੱਧ ਨਹੀਂ ਲਿਆ ਰਿਹਾ ਜਲਦੀ ਛੇਤੀ ਕਿਤੇ, ਤੇ ਨਾ ਹੀ ਤਰੇਲ 'ਚ ਵੱਢ ਰਿਹਾ। 11-12 ਵਜੇ ਤੋਂ ਪਹਿਲਾਂ ਟ੍ਰੇਨ ਨਹੀਂ, ਕੰਬਾਈਨ ਨਹੀਂ ਲੱਗਦੀ ਔਰ 1 ਵਜੇ ਤੋਂ ਪਹਿਲਾਂ ਟਰਾਲੀ ਕੋਈ ਵੀ ਮੰਡੀ 'ਚ ਨਹੀਂ ਆਉਂਦੀ। ਸਿਰਫ ਪ੍ਰੋਬਲਮ ਇਹੋ ਹੀ ਆ ਡੈਮੇਜ ਡਿਸਕਲਰ ਦੀ।
ਪਰ ਦੇਖਿਆ ਜਾਵੇ ਤਾਂ ਪਿਛਲੇ ਸਾਲ ਦੇ ਆਪਾਂ ਗੱਲ ਕੀਤੀ ਜਾਵੇ, ਝੋਨੇ ਦੇ ਟਾਈਮ ਦੇ ਵਿੱਚ ਕਾਫੀ ਕੱਟ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ, ਐਤਕੀ ਲੱਗਦਾ ਕਿ ਐਤਕੀ ਕੱਟ ਲੱਗੇਗਾ?
ਨਹੀਂ, ਕੋਈ ਕੱਟ ਨਹੀਂ ਲੱਗਣਾ, ਸਿਰਫ ਕੁਆਲਿਟੀ ਮਾੜੀ।
ਕੁਆਲਿਟੀ ਮਾੜੀ ਹੈ ਨਾ ਝੋਨੇ ਦੀ।
ਝੋਨੇ, ਉਹ ਸਰਕਾਰ ਨੂੰ ਜਲਦੀ ਤੋਂ ਜਲਦੀ ਅਸੀਂ ਪੁਰਜ਼ੋਰ ਅਪੀਲ ਕਰਦੇ ਵੀ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।
ਠੀਕ।
ਦੇਖੋ ਜੀ, ਗੁਰੂ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ ਹੈ ਤੇ ਸੰਤਾਂ ਮਹਾਤਮਾ ਦੀ ਸਾਡੇ ਏਰੀਏ ਤੇ ਕਿਰਪਾ ਹੈ ਵੀ ਸਾਡੇ ਇਸ ਬੈਲਟ ਵਿੱਚ ਥੋੜ੍ਹਾ ਬਚਾਅ ਰਿਹਾ। ਜਿਵੇਂ ਤੁਸੀਂ ਬੰਨ੍ਹ ਤੋਂ ਪਰੇ ਬਹੁਤ ਵੱਡਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ, ਪਰ ਜਿਹੜੀ ਇਸ ਪਾਸੇ ਜਿਹੜੀ ਹੁਣ ਫਸਲ ਉਹ ਆਣੀ ਸ਼ੁਰੂ ਹੋ ਗਈ ਹੈ ਤੇ ਜ਼ਿਮੀਂਦਾਰਾਂ ਦੇ ਚਿਹਰਿਆਂ ਤੇ ਰੰਗ ਹੈ ਨੇ। ਪਰ ਕੁਝ ਕਾਰਨ ਨੇ ਜਿਹਨਾਂ ਨਾਲ ਕੁਝ ਪ੍ਰੋਬਲਮ ਆਉਂਦੀ ਹੈ ਕਿ ਉਹ ਜਿਹੜਾ ਝੋਨਾ ਹੈ ਉਹ ਸਮੇਂ ਦੇ ਮੌਇਸਚਰ ਦੇ ਹਿਸਾਬ ਦੇ ਨਾਲ ਪੂਰਾ ਜਿਹੜਾ ਨਹੀਂ ਆ ਰਿਹਾ, ਕਿਉਂਕਿ ਮੌਇਸਚਰ ਵੱਧ ਆ ਰਿਹਾ। ਤੇ ਵੀਰ ਉਹਨਾਂ ਨੂੰ ਟੈਕਨੀਕਲ ਜਦੋਂ ਦੇਖਦੇ ਆ, ਅਸੀਂ ਚੈੱਕ ਕਰਦੇ ਆ ਤਾਂ ਉਹਨਾਂ ਨੂੰ ਦੇਖਣ ਨੂੰ ਸੁੱਕਾ ਲੱਗਦਾ ਹੈ ਸਿੱਧੇ ਹੱਥ ਨਾਲ, ਪਰ ਮਸ਼ੀਨੀਕਰਨ ਜਿਹੜੀ ਐਮਟੀ ਟੈਕਨੀਕ ਹੈ ਉਹ ਦੱਸਦੀ ਵੀ ਇਹਦਾ ਮੌਇਸਚਰ ਜ਼ਿਆਦਾ ਹੈ। ਜ਼ਿਮੀਂਦਾਰ ਆਪਣੇ ਸਾਹ ਸੱਚਾ ਹੁੰਦਾ ਕਿ ਮੇਰਾ ਝੋਨਾ ਸੁੱਕਾ ਹੈ, ਤੇ ਅਸੀਂ ਜਿਹੜਾ ਵਪਾਰੀ ਉਹ ਆਪਣੇ ਮਸ਼ੀਨੀਕਰਨ ਦੇ ਹਿਸਾਬ ਨਾਲ ਜੋ ਉਹਨਾਂ ਦੀ ਡਿਮਾਂਡ ਹੈ ਉਸ ਤਰੀਕੇ ਨਾਲ ਜਾਂ ਸਰਕਾਰ ਦੇ ਜੋ ਪੈਰਾਮੀਟਰ ਨੇ ਉਹਦੇ ਨਾਲ ਉਹ ਲੈਣਾ ਚਾਹੁੰਦਾ ਤੇ ਉਹਨਾਂ ਹੀ ਉਹ ਲੈ ਸਕਦਾ। ਤੇ ਇਸ ਕਰਕੇ ਇਹ ਕਈ ਵਾਰੀ ਥੋੜ੍ਹੇ ਬਹੁਤੇ ਡਿਫਰੈਂਸ ਆ ਜਾਂਦੇ, ਬਾਕੀ ਇੱਥੇ ਕੋਈ ਪ੍ਰੋਬਲਮ ਨਹੀਂ। ਜਿਹੜਾ ਸੁੱਕਾ ਮਾਲ ਆਉਂਦਾ ਉਹ ਵਿਕਦਾ ਤੇ ਗਿੱਲੇ ਜਿਹੜਾ ਮਾਲ ਆਉਂਦਾ ਉਹਦੀ ਪ੍ਰੋਬਲਮ ਆਉਂਦੀ ਹੈ। ਤੇ ਆੜ੍ਹਤੀ ਨੂੰ ਤੇ ਸਰਕਾਰ ਨੇ ਕਹਿੰਦੇ ਵੀ ਗਿੱਲਾ ਮਾਲ ਨਾ ਸੁਟਾਓ, ਪਰ ਫਿਰ ਵੀ ਕਈ ਵੀਰ ਸਿੱਟ ਜਾਂਦੇ ਤੇ ਆੜ੍ਹਤੀਆਂ ਦੀ ਵੱਡੀ ਪ੍ਰੋਬਲਮ ਆ ਜਾਂਦੀ ਵੀ ਇਹਨੂੰ ਸੁਕਾਉਣਾ ਬਹੁਤ ਔਖਾ ਹੈ, ਕਿਉਂਕਿ ਲੇਬਰਾਂ ਦੀ ਵੀ ਅੱਜ ਕੱਲ੍ਹ ਵੱਡੀ ਪ੍ਰੋਬਲਮ ਹੈ। ਤੇ ਇਸ ਕਰਕੇ ਪੈਸੇ ਦੇ ਕੇ ਵੀ ਨਹੀਂ ਕਈ ਕੰਮ ਹੁੰਦੇ। ਤੇ ਇਹੋ ਹੀ ਵੀਰਾਂ ਨੂੰ ਬੇਨਤੀ ਹੈ ਕਿ ਜਿਹੜਾ ਗੌਰਮੈਂਟ ਦੇ ਪੈਰਾਮੀਟਰ ਜਿਸ ਤਰ੍ਹਾਂ ਉਹਨੇ ਕਿਹਾ ਵੀ 17 ਮੋਇਸਚਰ ਤੇ ਸੁੱਕਾ ਲਿਆਓ ਤੇ ਵਧੀਆ ਗੁਣ ਜਿਹੜਾ ਪੈਸੇ, ਵਧੀਆ ਪੈਸੇ ਪਾਓ, ਉਹਦੇ ਬੇਸ ਤੇ ਆਪਾਂ ਸਾਰੇ ਜੇ ਪਹਿਰਾ ਦਈਏ ਤੇ ਫਿਰ ਕੋਈ ਦਿੱਕਤ ਨਹੀਂ ਆਉਂਦੀ। ਤੇ ਜੇ ਆਪਾਂ ਜਿਹੜੇ ਗੌਰਮੈਂਟ ਦੇ ਪੈਰਾਮੀਟਰ ਉਹਨਾਂ ਦੇ ਖਿਲਾਫ ਮਾਲ ਆਏਗਾ ਤੇ ਫਿਰ ਆੜ੍ਹਤੀ ਨੂੰ ਵੀ, ਸ਼ੈਲਰ ਵਾਲਿਆਂ ਨੂੰ ਵੀ ਤੇ ਜ਼ਿਮੀਂਦਾਰਾਂ ਨੂੰ ਵੀ ਜਿਹੜੀ ਉਹਦੇ ਨਾਲ ਪ੍ਰੋਬਲਮ ਆਉਂਦੀ।
ਜੇ ਹੁਣ ਸਰਦਾਰ ਜੀ ਲੇਬਰ ਦੀ ਗੱਲ ਕੀਤੀ ਜਾਵੇ, ਕਈ ਆੜ੍ਹਤੀਆਂ ਦਾ ਇਹ ਵੀ ਕਹਿਣਾ ਕਿ ਲੇਬਰ ਜੇ ਐਤਕੀ ਸੀਜ਼ਨ ਦੇ ਵਿੱਚ ਜਿਹੜੀ ਘੱਟ ਆਈ, ਉਹਦੇ ਬਾਰੇ ਕੀ ਕਹਿਣਾ ਹੈ ਕਿ ਪਿੰਡ ਇਬਰਾਹਿਮਵਾਲ ਮੰਡੀ ਦੇ ਵਿੱਚ ਲੇਬਰ ਹੈ ਜਿੱਦਾਂ ਪ੍ਰੋਪਰ ਪੂਰੀ ਤਰ੍ਹਾਂ?
ਦੇਖੋ, ਲੇਬਰ ਤਕਰੀਬਨ ਸਾਰੀਆਂ ਦੁਕਾਨਾਂ ਤੇ ਇਸ ਵੇਲੇ ਅੱਧੀ ਅੱਧੀ, ਜਿੰਨੀ ਅੱਗੇ ਆਂਦੀ ਉਹ ਅੱਧੀ ਅੱਧੀ ਆਈ ਹੈ। ਸਾਰੇ ਆੜ੍ਹਤੀਆਂ ਨੇ ਐਡਵਾਂਸ ਪੈਸੇ ਜਿੰਨੇ ਅੱਗੇ ਭੇਜਤੇ ਉਹ ਤੋਂ ਵੀ ਵੱਧ ਦਿੱਤੇ ਨੇ, ਪਰ ਲੇਬਰ ਅੱਗੇ ਨਾਲੋਂ ਅੱਧੀ ਆਈ ਹੈ। ਤੇ ਪਿੱਛੋਂ ਕੁਝ ਉਹ ਕਹਿੰਦੇ ਸੀ ਵੀ ਦੁਸਹਿਰਾ ਕਰਕੇ ਆਣਾ ਹੈ, ਪਰ ਜਿੰਨ ਤੱਕ ਲੇਬਰ ਮੌਕੇ ਤੇ ਮੌਜੂਦ ਨਹੀਂ ਹੁੰਦੀ, ਪਹੁੰਚਦੀ ਨਹੀਂ, ਉਨੀ ਦੇਰ ਜਿਹੜੀ ਇਹ ਲੇਬਰ ਦੀ ਪ੍ਰੋਬਲਮ ਰਹਿੰਦੀ।
ਠੀਕ ਹੈ।
ਮਤਲਬ ਪ੍ਰੋਬਲਮ ਇਹ, ਜੇ ਤੇ ਸੁੱਕਾ ਆਵੇ ਤੇ ਫਿਰ ਤੇ ਥੋੜ੍ਹੀ ਲੇਬਰ ਵੀ ਕੰਮ ਨੂੰ ਸੰਭਾਲ ਲੈਂਦੀ ਹੈ, ਪਰ ਜਦੋਂ ਮਾਲ ਗਿੱਲਾ ਆ ਜਾਂਦਾ, ਖਿਲਾਰਨਾ ਪੈਂਦਾ, ਤੇ ਫਿਰ ਥੋੜ੍ਹੀ ਲੇਬਰ ਨਾਲ ਹੋਰ ਵੱਡੀ ਪ੍ਰੋਬਲਮ ਬਣ ਜਾਂਦੀ।
ਜੇ ਆਪਾਂ ਸਰਕਾਰ ਦੀ ਗੱਲ ਕੀਤੀ ਜਾਏ, ਜਿੱਦਾਂ ਹੁਣ ਸਰਕਾਰ ਵੱਲੋਂ 2390 ਰੁਪਏ ਪ੍ਰਤੀ ਕੁਇੰਟਲ ਜਿਹੜਾ ਤੈਅ ਕੀਤਾ ਗਿਆ, ਹਾਂਜੀ। ਤੁਹਾਨੂੰ ਲੱਗਦਾ ਕਿ ਕਿਸਾਨ ਵੀਰ ਜਿਹੜੇ ਸਹਿਮਤ ਨੇ ਉਸ ਰੇਟ ਦੇ ਨਾਲ, ਜਿੱਦਾਂ ਕਿ ਮਤਲਬ ਕਿ?
ਨਾ, ਜ਼ਿਮੀਂਦਾਰ ਤੇ ਇਸ ਗੱਲ ਨਾਲ ਸਹਿਮਤ ਨੇ। ਇਸ ਗੱਲ ਨਾਲ ਕੋਈ ਦੂਰ ਦੱਸੀ ਨਹੀਂ ਵੀ ਜ਼ਿਮੀਂਦਾਰ ਨੂੰ ਜੇ ਉਹ 2399 ਮਿਲ ਜੇ ਤੇ ਫਿਰ ਉਹ ਇਸ ਗੱਲ ਤੇ ਸਹਿਮਤ ਨੇ। ਉਹ ਨਹੀਂ ਚਾਹੁੰਦੇ ਵੀ ਸਾਡੇ ਨਾਲ ਕੋਈ ਕੱਟ ਲੱਗੇ। ਉਹਨਾਂ ਦੇ ਮੇਨ ਪੁਆਇੰਟ ਇਸ ਵੇਲੇ ਇਹੋ ਹੀ ਹੈ ਵੀ ਸਾਡੀ ਫਸਲ ਨੂੰ ਕੋਈ ਕੱਟ ਨਾ ਲੱਗੇ। ਪਰ ਕੱਟ ਤਾਂ ਹੀ ਬਚ ਸਕਦਾ ਵੀ ਜੇ ਉਹ ਸਰਕਾਰ ਦੇ ਪੈਰਾਮੀਟਰ ਤੇ ਸੁੱਕਾ ਮਾਲ ਲਿਆ, ਕਿਉਂਕਿ ਸਰਕਾਰ ਨੇ ਤੇ 17 ਮੌਇਸਚਰ ਤੇ ਜਿਹੜੀ ਉਹਨਾਂ ਦੇ ਪੈਰਾਮੀਟਰ ਵੀ ਜਿੰਨੇ ਪਰਸੈਂਟ ਡੈਮੇਜ ਹੈ, ਜੋ ਹੈ, ਉਹ ਲੈਣਾ। ਕਿਉਂਕਿ ਅੱਗੋਂ ਉਹਦੇ ਵਿੱਚ ਚੌਲ ਹੈ, ਜਿਹੜੇ ਸ਼ੈਲਰ ਵਾਲਾ ਉਹਨੇ ਉਹ ਚੌਲ ਦੇਣੇ ਸਰਕਾਰ, ਉਹ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੇ ਹੱਥ ਵੱਸ ਕੁਝ ਨਹੀਂ ਹੈਗਾ। ਤੇ ਉਹਨਾਂ ਦੇ ਉਹ ਪੈਰਾਮੀਟਰ ਨੇ, ਉਹਨਾਂ ਪੈਰਾਮੀਟਰ ਤੋਂ 1% ਵੀ ਨਹੀਂ ਪਰੇ ਹੋ ਸਕਦੀ। ਪਰ ਸਾਡੀ ਤੇ ਇਹ ਬੇਨਤੀ ਹੈ ਵੀ ਅਸੀਂ ਆੜ੍ਹਤੀ ਯੂਨੀਅਨ ਨੂੰ ਇਹ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ ਕਿ ਸਰਕਾਰ ਸੈਂਟਰ ਗਵਰਨਮੈਂਟ ਨਾਲ ਕੋਈ ਇਹ ਗੱਲ ਕਰੇ, ਉਹਨਾਂ ਨੂੰ ਬੇਨਤੀ ਕਰੇ ਕਿ ਜਿਹੜੇ ਡੈਮੇਜ ਔਰ ਨੁਕਸਾਨਿਆ ਮਾਲ ਆ ਰਿਹਾ, ਇਹਦਾ ਕੋਈ ਮਸਲਾ ਹੱਲ ਕਰਕੇ ਉਹਦਾ ਕੋਈ ਪੈਰਾਮੀਟਰ ਬਣਾ ਕੇ, ਤਾਂ ਕਿ ਜਿਹੜੇ ਸ਼ੈਲਰ ਵਾਲਿਆਂ ਨੂੰ ਵੀ ਚੌਲ ਲਾਉਣ 'ਚ ਪ੍ਰੋਬਲਮ ਨਾ ਆਵੇ, ਆੜ੍ਹਤੀ ਨੂੰ ਵੇਚਣ 'ਚ ਨਾ ਆਵੇ, ਜ਼ਿਮੀਂਦਾਰ ਨੂੰ ਵੇਚਣ 'ਚ ਨਾ ਆਵੇ। ਜਿਹੜਾ ਡੈਮੇਜ, ਜਿਹੜਾ ਸੁਕਾਣਾ ਤੇ ਜ਼ਿਮੀਂਦਾਰ ਜਾਂ ਆੜ੍ਹਤੀ ਰਲ ਕੇ ਸੁਕਾ ਤੇ ਸਕਦੇ ਨੇ, ਪਰ ਜਿਹੜਾ ਮਾਲ ਡੈਮੇਜ ਆ ਜਾਂਦਾ, ਉਹਦਾ ਕੋਈ ਹੱਲ ਸਾਡੇ ਹੱਥ ਵੱਸ ਨਹੀਂ ਹੈ ਕਿ ਉਹ ਕੋਈ ਨੈਚੁਰਲੀ ਹੈ। ਤੇ
ਪਰ ਦੇਖਿਆ ਜਾਵੇ ਤਾਂ ਪਿਛਲੇ ਸੀਜ਼ਨ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਵੀ ਪਤਾ ਹੋਵੇਗਾ ਕਿ ਪਿਛਲੇ ਸੀਜ਼ਨ ਝੋਨੇ ਦੇ ਦੌਰਾਨ ਕਾਫੀ ਕੱਟ ਜਿਹੜਾ ਦੇਖਣ ਚ ਆ ਰਿਹਾ, ਜਿੱਦਾਂ ਝੋਨੇ ਦੀ ਫਸਲ ਤੇ, ਜਿੱਦਾਂ ਕਿ ਐਤਕੀਂ ਲੱਗਦਾ ਕਿ ਓਨਾ ਨਹੀਂ ਲੱਗੇਗਾ ਜਾਂ ਲੱਗੇਗਾ?
ਨਹੀਂ, ਐਤਕੀਂ ਇਸ ਗੱਲ ਤੇ ਪਹਿਰਾ ਦਿੱਤਾ ਜਾ ਰਿਹਾ ਵੀ 1 ਰੁਪਈਏ ਦਾ ਵੀ ਨਾ ਕੱਟ ਲਾਇਆ ਜਾਵੇ, ਪਰ ਉਹਦੇ ਮੇਜ਼ ਵਿੱਚ ਆੜ੍ਹਤੀ ਤੇ ਜਿਹੜੇ ਸ਼ੈਲਰ ਵਾਲੇ ਇਹ ਚਾਹੁੰਦੇ ਨੇ ਵੀ ਮਾਲ ਅਸੀਂ ਸੁੱਕਾ ਲਈਏ, ਅਸੀਂ ਮਤਲਬ ਕਿਸੇ ਗੱਲ ਵਿੱਚ ਕੋਈ ਵੀ ਕਿਸੇ ਦੇ 17 ਦਾ 18, 19 ਵੀ ਨਹੀਂ ਲੈਣਾ, ਅਸੀਂ 17 ਲੈਣਾ ਤੇ ਰੁਪਈਆ ਅਸੀਂ ਇੱਕੋ ਨਹੀਂ ਕੱਟ ਲਾਣਾ।
ਪਰ ਦੇਖਿਆ ਜਾਵੇ ਤਾਂ ਕਈ ਕਿਸਾਨ ਭਰਾ ਕਹਿ ਰਹੇ ਸੀ ਪਿਛਲੇ ਸਾਲ ਕਿ ਆੜ੍ਹਤੀ ਤੇ ਜਿਹੜੇ ਸੈਲਰ ਵਾਲੇ ਰਲੀ ਭੁਗਤ ਇਹਨਾਂ ਦੋਵਾਂ ਦੀ।
ਉਹ ਇੱਕ ਨੈਚੁਰਲੀ ਗੱਲ ਹੈ ਵੀ ਜਿਹਨੂੰ ਨੁਕਸਾਨ ਹੁੰਦਾ ਹੈ, ਜਿਹਨੂੰ ਘਾਟਾ ਪੈਂਦਾ, ਉਹ ਆਪਣਾ ਨੁਕਸਾਨ ਦੂਸਰੇ ਤੇ ਮੜ੍ਹਦਾ ਹੈ, ਕਿਉਂਕਿ ਉਹਨੂੰ ਉਹ ਪੈਸੇ ਘੱਟ ਲੱਗਦੇ, ਪਰ ਉਹ ਤੇ ਜਿਹੜੀ ਆਪਣੀ ਚੀਜ਼ ਹੈ, ਜੋ ਸਰਕਾਰ ਤੇ ਜਿਹੜੇ ਚੀਜ਼ ਦਾ ਵੈਲਿਊ ਰੱਖਦੀ ਹੈ, ਜਾਂ ਕੋਈ ਵੀ ਆਪਾਂ ਜਾਂ ਸੋਨੇ ਦੀ ਵੈਲਿਊ ਹੈ, ਜਾਂ ਕੋਈ ਜੇ ਉਹਦਾ ਲੱਖ ਰੁਪਈਆ ਰੇਟ ਹੈ, ਤੇ ਜੇ ਉਹ ਚ ਖੋਟ ਹੋਏ ਵਾਲਾ ਮਾਲ ਹੋਵੇ ਤੇ ਉਹ ਤੇ ਫਿਰ 90,000 ਨੂੰ ਵਿਕਦਾ ਹੈ ਨਾ। ਠੀਕ। ਤੇ ਇਸ ਕਰਕੇ ਜਿਹੜੀ ਚੀਜ਼ ਇਹ ਕੱਟ ਲੱਗੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਕੱਟ ਦੇ, ਪਰ ਉਹ ਕੁਆਲਿਟੀ ਦਾ ਵੀ ਫਰਕ ਹੈ। ਤੇ ਉਹ ਜੇ ਵੀ ਸਰਕਾਰ ਰਿਲੈਕਸੇਸ਼ਨ ਦੇਵੇ ਜਾਂ ਉਹ ABC mark ਕੋਈ ਕਰੇ ਵੀ ਜੇ ਵਧੀਆ ਕੁਆਲਿਟੀ ਦਾ ਵਧੀਆ ਰੇਟ ਰੱਖਦੇ, ਜਿਹੜੀ B quality ਉਹਦੀ B ਕਰਦੇ, C quality C ਕਰਦੇ, ਉਹਦੇ ਨਾਲ ਜਿਹੜੀਆਂ ਪ੍ਰੋਬਲਮਾਂ ਹੱਲ ਹੋਣ ਦੇ ਚਾਂਸ ਹੋ ਸਕਦੇ। ਪਰ ਉਹ ਸਾਰਾ ਕੁਝ ਸੈਂਟਰ ਗਵਰਨਮੈਂਟ ਦੇ ਹੱਥ ਹੈ। ਪੰਜਾਬ ਸਰਕਾਰ ਆਪਣੇ ਵੱਲੋਂ ਪੂਰਾ ਵਾਹ ਲਾ ਰਹੀ ਹੈ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜੇ ਉਹਨਾਂ ਦੇ ਵੀ ਹੱਥ ਵੱਸ ਨੇ, ਸੈਂਟਰ ਗਵਰਨਮੈਂਟ ਦੇ ਜਾਂ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਹੱਥ ਹੈ, ਉਹ ਅਜੇ ਤੱਕ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਨਾ ਹੋਣ ਕਰਕੇ ਜਾਂ ਸੈਂਟਰ ਤੇ ਪੰਜਾਬ ਗਵਰਨਮੈਂਟ ਆਪਸ ਵਿੱਚ ਆਪੋਜ਼ਿਟ ਹੋਣ ਕਰਕੇ ਉਹਦਾ ਕੋਈ ਮਸਲਾ ਹੱਲ ਹੋਣ ਵਾਲੇ ਪਾਸੇ ਨਹੀਂ ਆ ਰਿਹਾ।
ਠੀਕ, ਧੰਨਵਾਦ।
Thank you.